जो अपना जीवन ऐसा व्यतीत करते हैं कि दूसरों को पूरा वो कर कर, दुखी कर कर, मरने के बाद लोग खुशियां मनाते हैं उनकी। एक ऐसे भी लोग होते हैं, इतना पुण्य करते हैं, इतना पुण्य करते हैं, मरने के बाद भी लोग सलाम करते हैं उनको।
ਹਾਂ, ਠੀਕ ਹੈ, ਇਹ ਤਾਂ ਯਾਦ ਰੱਖਦੇ ਨੇ ਉਹਨੂੰ।
सही बात है।
ਹਾਂ, ਸਾਰੀ ਦੁਨੀਆ ਉਹਨੂੰ ਯਾਦ ਕਰਦੀ ਹੈ, ਜਿਹਦੇ ਜਿਹਦੇ ਨਾਲ ਉਹ ਵਿਚਰਦਾ ਹੈ, ਵੀ ਬੰਦਾ ਬਹੁਤ ਚੰਗਾ ਸੀ ਭਾਈ ਉਹ।
सही बात है।
ਹੈਂ? ਜੇ ਹੁਣ ਬੰਦਾ ਹੀ ਕੋਈ ਇਹੋ ਜਿਹਾ ਹੋਵੇ ਵੀ ਕਿਸੇ ਰੱਬ ਨੂੰ ਟੱਪ ਹੀ ਸਮਝਦਾ ਹੋਵੇ, ਉਹਨੂੰ ਤਾਂ ਬਸ ਕੇਰਾਂ ਮਰਨ ਜੇ ਵੇਲੇ ਯਾਦ ਕਰਦੇ ਨੇ।
सही बात है।
ਫੇਰ ਉਦੋਂ ਬਾਅਦ ਚ ਤੂੰ ਕੌਣ, ਮੈਂ ਕੌਣ, ਫੇਰ ਤਾਂ ਕੀਲੇ ਤੇ ਆਪਣਾ ਕੰਧ ਤੇ ਫੋਟੋ ਹੀ ਟੰਗੀ ਰਹਿ ਜਾਂਦੀ ਹੈ।
उसके जीवन जो वो जब जी रहा होता है तब भी उसको गालियां देते हैं, मरने के बाद भी गालियां देते हैं।
ਕਹਿੰਦੇ ਚੰਗਾ ਹੋ ਗਿਆ, ਇੱਥੇ ਹੋਰ ਖਰਾਬ ਕਰਦਾ ਕੰਮ ਉਹ।
हाँ। सही बात है।
ਹਾਂ।
वो अपना तो जीवन खराब करते ही करते हैं, जो अच्छे लोग होते हैं उनको भी दुखी करते हैं वो।
ਨਹੀਂ ਖੈਰ ਠੀਕ ਹੈ, ਵਧੀਆ ਕੰਮ ਹੈ ਤੇਰਾ।
हाँ।
ਤੇਰੀ ਲੇਬਰ ਦਾ ਵਧੀਆ ਕੰਮ ਹੈ।
हाँ।
ਮੈਂ ਤਾਂ ਹੋਰ ਨੂੰ ਵੀ ਕਹਿ ਦਿੰਦਾ ਹੁੰਦਾ ਵੀ ਜਿਹੜਾ ਮੇਰੇ ਨਾਲ ਰਲਿਆ ਹੋਇਆ ਹੈ, ਬਹੁਤ ਅੱਛਾ ਹੈ।
अच्छा। हाँ। अच्छा।
ਹਾਂ, ਕੰਮ ਪੂਰਾ ਵਧੀਆ ਸਹੀ ਟਾਈਮ ਤੇ।
हाँ।
ਤੇ ਜਦੋਂ ਮੈਂ ਕਹਿ ਦਾਂ, ਉਦੋਂ ਹੀ ਕੰਮ ਕਰਨ ਲੱਗ ਜਾਂਦਾ ਹੈ।
हाँ।
ਚੱਲ ਐਂ ਤਾਂ ਹੁਣ ਮਨੋਰੰਜਨ ਵਾਸਤੇ ਤੂੰ ਹੁਣ ਗੀਤ ਗੂਤ ਮੈਨੂੰ ਵੀ ਸੁਣਾ ਦਿੰਦਾ ਜਦੋਂ ਵਿਹਲਾ ਹੁੰਦਾ ਦੋ ਘੜੀ।
और यही
ਇੱਕ ਤੇਰੇ ਕੋ ਡਾਂਸ ਅੱਛਾ ਆਤਾ ਹੈ।
हाँ, धन्यवाद सर।
ਵਧੀਆ ਮਨੋਰੰਜਨ ਕਰਾ। ਹਾਂ।
हमारे उधर तो डांस तो बहुत अच्छा अच्छा करते हैं।
ਮਹਾਂ ਕਾਹਨੂੰ ਕਹਿਣਾ ਹੈ, ਰੌਣਕਾਂ ਹੀ ਲਾ ਦਿੰਦਾ ਤੂੰ ਤਾਂ। ਜਿਵੇਂ ਕਹਿੰਦਾ ਸੀ ਸਰਦਾਰ ਜੀ, गाँव वालों को ਨਹੀਂ ਆਪਾਂ ਲੇਬਰ ਬੁਲਾਏਂਗੇ। ਮੈਨੂੰ ਤਾਂ ਐਂ ਤੀ ਮਹਾਂ ਪਿਛਲੇ ਸਾਲ ਕੇਰਾਂ ਆਏ ਤੇ ਮੇਰੇ ਲਵੇ।
अच्छा।
ਹਾਂ, ਉਹ ਸੁਨਾਮ ਵਾਲੇ ਟੇਸਣ ਤੋਂ ਗਾਹਾਂ ਹੀ ਟੱਪ ਗਏ ਲੁਧਿਆਣੇ, ਕਿਹੜਾ ਆਉਣਾ ਸੀ, ਕਿਹੜਾ ਕੀ ਕਰਨਾ ਸੀ। ਮਹਾਂ ਹਲੇ ਚੱਲ ਆਏਂ ਆ ਵੀ ਇਹ ਕਹੀ ਤਾਂ ਜਾਂਦਾ ਰਾਜੂ।
हाँ।
ਕੀ ਪਤਾ ਆਉਣਗੇ ਕਿ ਨਹੀਂ, ਉਹ ਮੈਂ ਪੁੱਛ ਤਾਂ ਹੋਰ ਵੀ ਲਏ ਤੇ ਪਿੰਡ ਵਾਲੇ ਵੀ ਪੁੱਛ ਲਏ ਤੇ।
हाँ, वो भी जो होनी जरूरी है ना, सुरक्षा।
ਹਾਂ, ਮਹਾਂ ਕੀ ਹੈ, ਗਾਹਾਂ ਹੀ ਲੰਘ ਜਾਣ ਕਿਤੇ, ਰਾਜੂ ਕਹਦੇ ਸਰਦਾਰ ਜੀ ਮੇਰੇ ਬਸ ਕੀ ਬਾਤ ਨਹੀਂ।
हाँ।
ਹੈਂ, ਫਿਰ ਆਪਾਂ ਉਹਨਾਂ ਨੂੰ ਤਾਂ ਬੁਲਾ ਲਾਂਗੇ। ਫਿਰ ਮੈਂ ਜਦੋਂ ਤੇਰੀ ਲੇਬਰ ਆ ਗਈ, ਫਿਰ ਮੈਂ ਉਹਨਾਂ ਨੂੰ ਜਵਾਬ ਦੇਤਾ।
हाँ। अच्छा।
ਹਾਂ, ਵੀ ਮੇਰਾ ਤਾਂ ਭਾਈ ਸਰ ਗਿਆ, ਜਿਹੜਾ ਮੇਰੇ ਨਾਲ ਰਲਿਆ ਹੋਇਆ ਹੈ, ਉਹ ਕਹਿੰਦਾ ਵੀ ਮੇਰੀ ਲੇਬਰ ਆ ਗਈ।
अच्छा।
ਵੀ ਸਰਦਾਰ ਜੀ, ਜਦੋਂ ਮੇਰੇ ਸੇ ਨਹੀਂ ਲਗਵਾਓਗੇ, ਫਿਰ इससे ज्यादा कोई बुरी बात नहीं।
हाँ। सही बात।
ਮੈਂ ਆਖਿਆ, ਮੈਂ ਚੱਲ ਠੀਕ ਹੈ, ਜਦੋਂ ਇੰਨੇ ਯਕੀਨ ਨਾਲ ਉਹ ਕਰਦਾ ਹੈ, ਪਹਿਲਾਂ ਕੰਮ ਵੀ ਵਧੀਆ ਕਰਦਾ ਹੈ।
हाँ।
ਹੁਣ ਵੀ ਨਾਲੇ ਆਪਾਂ ਇਹਨੂੰ ਲਾਂਭਾ ਦਿੰਦੇ ਹੋ ਜਾਂਗੇ ਜੇ ਕਿਤੇ ਸਵਿਲ ਰਹਿ ਗਈ, ਸਿੱਧੀ ਲਾਤੀ।
हाँ।
ਪਰ ਜੀਰੀ ਲਾਈ ਹੈ ਇੱਕ ਨੰਬਰ।
क्यों, हम ना तो कहीं भाग सकते हैं।
ਹਾਂ।
हमारा सब बोरिया बिस्तरा यही है।
ਹਾਂ। ਹੁਣ ਐਂ ਕਰ ਆਪਾਂ, ਤੇਰੇ ਨਾਲ ਮੈਂ ਆਹ ਖੱਤੀ ਦੀ ਵੱਟ ਤੇ ਮਿੱਟੀ ਲਵਾ ਦਿੰਨਾ।
हाँ। हाँ।
ਫੇਰ ਮੈਂ ਕਰਦਾ ਕੱਦੂ।
ठीक है।
ਤੂੰ ਐਂ ਕਰੀਂ, ਉਹ ਕਿੱਲੇ 'ਚ ਪਾਣੀ ਛੱਡ ਕੇ ਬਾਕੀ ਦੂਜਿਆਂ 'ਚ ਥੋੜਾ ਥੋੜਾ ਕਰ ਦੀਂ।
ठीक है।
ਉਹ 'ਚ ਥੋੜਾ ਜਿਹਾ ਘੱਟ ਹੈ।
अच्छा।
ਹਾਂ, ਇਹ 'ਚੋਂ ਕੱਦੂ ਵਾਲੇ 'ਚੋਂ ਕਰ ਦੇ ਬੰਦ, ਮੈਂ ਕੱਦੂ ਮਾਰ ਦੂੰ।
ठीक है।
ਤੇ ਉਧਰਲੇ ਖੇਤ ਵਗ ਜਾ ਤੂੰ।
हाँ, वो उधरले खेत ना, वो भरने वाला है।
ਹਾਂ।
पानी का?
ਹਾਂ, ਹਾਂ, ਹਾਂ।
हाँ।
ਚੱਕ ਕਹੀ, ਮੈਂ ਲਿਆਉਣਾ ਕੋਠੇ 'ਚੋਂ ਦੂਜੀ ਕਹੀ।
ठीक है।
ਹਾਂ।
ये तो बही कच्ची है ना सरदार जी?
ਇਹ ਵੱਟ ਕੱਚੀ ਹੈ।
हाँ।
ਐਂ ਦੀ ਵੀ ਲੰਘ ਜਾ ਤੂੰ ਤਾਂ।
हाँ, ये ठीक है।
ਇੱਧਰ ਦੀ ਆਉਂਦਾ ਮੈਂ ਵੀ।
ठीक है सरदार जी। मेरो सरदार मुझे काम दे दियो रे, मेरो सरदार मुझे काम दे दियो रे। सरदार जी को बोलता हूँ कि दूसरे वाला खेत भी पानी से भर गया, कद्दू मार दे। सरदार जी, ओ सरदार जी, एक तो ट्रैक्टर की रेस बहुत देता है, सुनता नहीं है। सरदार जी।